ਜਿਹੜੇ ਕਿ ਬਹੁਤ ਆਪਣੇ ਆਪ ਦੇ ਵਿੱਚ ਜਿਨ੍ਹਾਂ ਦੀ ਬਹੁਤ ਪਕੜ ਆ ਹਲਕੇ ਦੇ ਵਿੱਚ, ਉਹ ਸਾਰੇ ਪਰਿਵਾਰ ਜਿਹੜੇ ਆ, ਜਿਹਦੇ ਵਿੱਚ ਸਰਪੰਚ ਸਾਹਿਬਾਨ ਵੀ ਨੇ, ਚੇਅਰਮੈਨ ਵੀ ਨੇ, ਉਹ ਸਾਰੇ ਆਮ ਆਦਮੀ ਪਾਰਟੀ ਸ਼ਾਮਲ ਹੋ ਰਹੇ ਆ। ਮੈਂ ਸਾਰਿਆਂ ਦਾ ਦਿਲੋਂ ਸਵਾਗਤ ਕਰਦਾ ਜੀ। ਮਾਨ ਸਾਹਿਬ ਨੇ ਗੱਲ ਕਹੀ ਸੀ, ਭਗਵੰਤ ਮਾਨ ਸਾਹਿਬ ਨੇ, ਕਿ ਦੋ ਹਜ਼ਾਰ ਵੀਹ ਦੇ ਵਿੱਚ Akali Dal ਖਾਲੀ ਹੋ ਜਾਣਾ। ਦੇਖ ਲਓ, ਦੋ ਹਜ਼ਾਰ ਵੀਹ ਤੋਂ ਖਾਲੀ ਹੁੰਦਾ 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 ਹੁਣ ਤਾਂ ਬਿਲਕੁਲ ਹੀ ਖਾਲੀ ਹੋ ਗਿਆ ਜੀ।
ਸਭ ਤੋਂ ਘਾਤਕ ਤਾਂ ਇਹ ਮੋਦੀ ਹੈ ਜਿਹੜਾ ਇੰਨਾ ਕੱਟੜ ਹੈ। ਮੋਦੀ ਸਾਹਿਬ ਕਿਤੇ ਨਾ ਕਿਤੇ ਜਿਹੜਾ ਸਾਨੂੰ ਭਰਮਾਉਣ ਦੀ, ਆਪਸ ਵਿੱਚ ਲੜਾਉਣ ਦੀ ਜਿਹੜੀ ਕੋਸ਼ਿਸ਼ ਕਰ ਰਹੇ ਨੇ।
ਨਰਿੰਦਰ ਮੋਦੀ ਨੇ ਅੱਜ ਸਪੀਚ 'ਚ ਕਿਹਾ ਵੀ ਜਿਹੜਾ ਆਪ ਪਾਰਟੀ ਲਾਇਸੈਂਸ ਦਿੰਦੇ ਆ ਨਸ਼ੇ ਦੇ ਸੌਦਾਗਰਾਂ ਨੂੰ ਤੇ ਆਪ ਹੋਲਸੇਲਰ ਆ।
ਅਸਲ ਦੇ ਵਿੱਚ ਸਹੀ ਮਾਇਨੇ 'ਚ ਨਸ਼ਾ ਹੈ ਜਿਹੜਾ ਉਹ ਬੀਜੇਪੀ ਜਿਹੜੀ ਉਹੀ ਵਿਕਾ ਰਹੀ ਹੈ, ਉਹਨਾਂ ਦੀਆਂ ਪੋਰਟਾਂ ਰਾਹੀਂ ਆ ਰਿਹਾ।
ਸਤਿ ਸ਼੍ਰੀ ਅਕਾਲ, D five channel Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਧਰਮਿੰਦਰ ਸੰਧੂ ਸਵਾਗਤ ਕਰਦਾ ਹਾਂ। ਲੋਕ ਸਭਾ ਚੋਣਾਂ ਦੇ ਮੱਦੇਨਜ਼ਰ ਇੱਕ ਪਾਸੇ ਚੋਣ ਪ੍ਰਚਾਰ ਚੱਲ ਰਿਹਾ ਹੈ ਤੇ ਦੂਜੇ ਪਾਸੇ ਸਿਆਸੀ ਧਿਰਾਂ ਨੂੰ ਝਟਕੇ ਵੀ ਲੱਗਦੇ ਹੋਏ ਨਜ਼ਰ ਆ ਰਹੇ ਨੇ, ਤੇ ਹੁਣ ਸ਼੍ਰੋਮਣੀ Akali Dal ਨੂੰ ਵੱਡਾ ਝਟਕਾ ਲੱਗਿਆ ਹੈ ਨਾਭਾ ਤੋਂ। ਪਟਿਆਲਾ ਲੋਕ ਸਭਾ ਹਲਕੇ ਦੇ ਅੰਤਰਗਤ ਨਾਭਾ ਦੇ ਵਿੱਚ ਝਟਕਾ ਲੱਗਿਆ ਹੈ, ਜਿੱਥੇ ਦੋ ਸੌ ਦੇ ਕਰੀਬ ਟਕਸਾਲੀ ਅਕਾਲੀ ਪਰਿਵਾਰ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋ ਗਏ ਨੇ, ਜਿਹਦੇ ਵਿੱਚ ਸਾਬਕਾ ਚੇਅਰਮੈਨ ਵੀ ਨੇ ਤੇ ਸਾਬਕਾ ਸਰਪੰਚ ਵੀ ਨੇ, ਜਿਨ੍ਹਾਂ ਨੇ ਆਮ ਆਦਮੀ ਪਾਰਟੀ ਦਾ ਪੱਲਾ ਫੜਿਆ ਹੈ। ਚੇਤਨ ਸਿੰਘ ਜੌੜਾ ਮਾਜਰਾ ਤੇ ਉੱਥੋਂ ਦੇ ਜਿਹੜੇ ਵਿਧਾਇਕ ਨੇ ਦੇਵ ਮਾਨ, ਉਹਨਾਂ ਨੇ ਇਹਨਾਂ ਆਗੂਆਂ ਨੂੰ ਪਾਰਟੀ ਦੇ ਵਿੱਚ ਸ਼ਾਮਲ ਕਰਵਾਇਆ। ਤੇ ਇਸ ਤੋਂ ਇਲਾਵਾ ਚੇਤਨ ਸਿੰਘ ਜੌੜਾ ਮਾਜਰਾ ਤੇ ਹੋਰਨਾਂ ਆਗੂਆਂ ਨੇ ਭਾਜਪਾ ਨੂੰ ਵੀ ਨਿਸ਼ਾਨੇ ਤੇ ਲਿਆ, ਕਿਉਂਕਿ ਬੀਤੇ ਦਿਨੀ ਪਟਿਆਲਾ ਦੇ ਵਿੱਚ ਪ੍ਰਧਾਨ ਮੰਤਰੀ ਮੋਦੀ ਦੀ ਰੈਲੀ ਹੋਈ ਸੀ, ਤਾਂ ਰੈਲੀ ਦੇ ਦੌਰਾਨ ਜੋ ਸਵਾਲ ਖੜੇ ਕੀਤੇ ਗਏ ਸੀਗੇ ਆਮ ਆਦਮੀ ਪਾਰਟੀ ਦੇ ਉੱਤੇ, ਉਹਨਾਂ ਸਵਾਲਾਂ ਦਾ ਜਵਾਬ ਵੀ ਚੇਤਨ ਸਿੰਘ ਜੌੜਾ ਮਾਜਰਾ ਨੇ ਦਿੱਤਾ ਹੈ।
ਦੇਖੋ, ਸਹੀ ਮਾਇਨੇ 'ਚ ਜੇ ਅਸੀਂ ਕਹੀਏ ਇੱਥੇ ਮੁਕਾਬਲਾ ਹੈ ਹੀ ਕੋਈ ਨਹੀਂ, ਕਿਉਂਕਿ ਪਹਿਲੀ ਸਰਕਾਰ ਹੈ ਸਾਡੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦੀ, ਜਿਨ੍ਹਾਂ ਨੇ ਦੋ ਸਾਲ ਦੇ ਵਿੱਚ ਹੀ ਜਿਹੜੇ ਕੀਤੇ ਹੋਏ ਵਾਅਦੇ ਨੇ ਜੋ ਅਸੀਂ ਦੋ ਹਜ਼ਾਰ ਬਾਈ ਦੀ ਇਲੈਕਸ਼ਨ ਤੋਂ ਪਹਿਲਾਂ ਪੰਜਾਬ ਦੇ ਲੋਕਾਂ ਨਾਲ ਕੀਤੇ, ਉਹ ਤਕਰੀਬਨ ਅੱਸੀ ਪਰਸੈਂਟ ਜਿਹੜੇ ਵਾਅਦੇ ਨੇ ਪੂਰੇ ਕੀਤੇ ਨੇ। ਬਾਕੀ ਜਿਹੜੇ ਰਹਿੰਦੇ ਨੇ ਉਹ ਹਜੇ ਤਿੰਨ ਸਾਲ ਪਏ ਨੇ। ਉਹਨਾਂ ਦੇ ਨਾਲ ਹੀ ਹੋਰ ਜਿਹੜੇ ਜਿਹੜੇ ਬਿਨਾਂ ਵਾਅਦਿਆਂ ਤੋਂ ਜਿਹੜੇ ਕੰਮ ਕਰਾਂਗੇ ਉਹ ਅਲੱਗ ਹੋਣਗੇ। ਸੋ ਮੁੱਖ ਮੰਤਰੀ ਸਾਹਿਬ ਵੱਲੋਂ ਹਰ ਇੱਕ ਕਦਮ, ਜੋ ਵੀ ਕਦਮ ਪੁੱਟਿਆ ਗਿਆ, ਉਹ ਪੰਜਾਬ ਦੇ ਭਲੇ ਲਈ, ਆਮ ਨਾਗਰਿਕ ਦੇ ਹਿੱਤ ਲਈ ਔਰ ਸਭ ਦੇ ਸਭ ਸਭ ਦੇ ਫਾਇਦੇ ਵਾਸਤੇ ਜਿਹੜੇ ਕਦਮ ਨੇ ਜਿਹੜੇ ਉਹ ਪੁੱਟੇ ਗਏ।
ਸੁਨੀਲ ਜਾਖੜ ਨੇ ਚਿੱਠੀ ਲਿਖੀ ਹੈ ਚੋਣ ਕਮਿਸ਼ਨ ਨੂੰ, ਕਹਿੰਦੇ ਸਾਨੂੰ ਡਰ ਆ ਵੀ ਵੋਟ ਨਹੀਂ ਪੈਣ ਦੇਣੀ ਕਿਸਾਨਾਂ ਨੇ, ਕਿਸ ਤਰ੍ਹਾਂ ਦੇਖਦੇ ਹੋ?
ਨਹੀਂ, ਉਹਨਾਂ ਤਾਂ ਵਾਕਈ ਨਹੀਂ ਪੈਣੀ, ਸੱਚੀ ਗੱਲ ਹੈ, ਉਹਨਾਂ ਨੂੰ ਵਾਕਈ ਨਹੀਂ ਪੈਣੀ, ਕਿਉਂਕਿ ਉਹਨਾਂ ਨੇ ਦਸ ਸਾਲ ਪ੍ਰਧਾਨ ਮੰਤਰੀ ਰਹੇ ਨੇ ਮੋਦੀ ਸਾਹਿਬ। ਦਸ ਸਾਲਾਂ ਦੇ ਵਿੱਚ ਤੁਸੀਂ ਆਪ ਹੀ ਦੇਖ ਲਓ ਵੀ ਦਸ ਸਾਲਾਂ ਦੇ ਵਿੱਚ ਉਹਨਾਂ ਨੇ ਪੰਜਾਬ ਨੂੰ ਕੀ ਪੈਕੇਜ ਦਿੱਤਾ। ਪੰਜਾਬ ਵਾਸਤੇ ਕੋਈ ਵੱਡਾ ਕੰਮ ਦੱਸਣ ਜਿਹੜਾ ਉਹਨਾਂ ਨੇ ਪੰਜਾਬ ਵਾਸਤੇ ਕੀਤਾ, ਕਿਉਂਕਿ ਪੰਜਾਬ ਉਹ ਸਟੇਟ ਹੈ ਜਿਹੜੀ ਜਦੋਂ ਵੀ ਲੜਾਈਆਂ ਹੋਈਆਂ ਨੇ ਤਾਂ ਸਾਡੇ ਪੰਜਾਬ ਦੇ ਨੌਜਵਾਨਾਂ ਨੇ ਅੱਗੇ ਹੋ ਕੇ ਆਪਣੀਆਂ ਸ਼ਹੀਦੀਆਂ ਦਿੱਤੀਆਂ ਨੇ।
ਪਰ ਪੰਜਾਬ ਦੇ ਹਿੱਸੇ ਆਇਆ ਕੁਛ ਨਹੀਂ ਹੈ। ਕੇਂਦਰ ਨੇ ਹਮੇਸ਼ਾ ਮਤਰੇਈ ਮਾਂ ਵਾਲਾ ਵਿਹਾਰ ਹੈ ਜਿਹੜਾ ਉਹ ਪੰਜਾਬ ਨਾਲ ਕੀਤਾ। ਸੋ ਇਸ ਕਰਕੇ ਪੰਜਾਬ ਦੇ ਲੋਕ ਚੰਗੀ ਤਰ੍ਹਾਂ ਜਾਣਦੇ ਨੇ ਔਰ ਬੀਜੇਪੀ ਨੂੰ ਮੂੰਹ ਨਹੀਂ ਲਾਉਣਗੇ ਔਰ ਚੰਗਾ ਸਬਕ ਸਿਖਾਉਣਗੇ।
ਮੋਦੀ ਸਾਹਿਬ ਕਹਿ ਰਹੇ ਨੇ ਕਿ ਜੇਕਰ ਇੰਡੀਆ ਗਠਬੰਧਨ ਦੀ ਸਰਕਾਰ ਬਣਦੀ ਹੈ, ਦੇਸ਼ ਲਈ ਘਾਤਕ ਆ, ਹਾਨੀਕਾਰਕ ਆ, ਕਿਸ ਤਰ੍ਹਾਂ ਦੇਖਦੇ ਹੋ?
ਨਹੀਂ, ਕੀ ਘਾਤਕ ਹੈ? ਕੋਈ ਘਾਤਕ ਨਹੀਂ।
ਦੇਸ਼ ਦੇ ਲਈ ਹਾਨੀਕਾਰਕ।
ਦੇਖੋ, ਸਭ ਤੋਂ ਘਾਤਕ ਤਾਂ ਇਹ ਮੋਦੀ ਹੈ ਜਿਹੜਾ ਇੰਨਾ ਕੱਟੜ ਹੈ ਔਰ ਲੋਕਾਂ ਨੂੰ ਗੁੰਮਰਾਹ ਕਰ ਰਿਹਾ। ਆਪਸ ਵਿੱਚ ਅਸੀਂ ਜਿਹੜਾ ਦੇਸ਼, ਆਪਣਾ ਦੇਸ਼ ਹੈ, ਭਾਰਤ ਹੈ, ਉਹ ਇੱਕ ਗੁਲਦਸਤਾ ਹੈ, ਉਹਦੇ ਵਿੱਚ ਰੰਗ ਬਰੰਗੇ ਫੁੱਲ ਨੇ, ਸਭ ਧਰਮਾਂ ਦਾ ਸਤਿਕਾਰ ਹੈ। ਪਰ ਮੋਦੀ ਸਾਹਿਬ ਕਿਤੇ ਨਾ ਕਿਤੇ ਜਿਹੜਾ ਸਾਨੂੰ ਭਰਮਾਉਣ ਦੀ, ਆਪਸ ਵਿੱਚ ਲੜਾਉਣ ਦੀ ਜਿਹੜੀ ਕੋਸ਼ਿਸ਼ ਕਰ ਰਹੇ ਨੇ। ਪਰ ਸਾਡੇ ਗੁਰੂ ਸਾਹਿਬਾਨਾਂ ਨੇ ਵੀ ਕਿਹਾ ਕਿ ਹਿੰਦੂ, ਮੁਸਲਿਮ, ਸਿੱਖ, ਈਸਾਈ ਆਪਸ ਵਿੱਚ ਸਭ ਭਾਈ ਭਾਈ, ਅਸੀਂ ਸਾਰੇ ਇੱਕੋ ਹੀ ਆ, ਅਸੀਂ ਸਾਰੇ ਰਲ ਮਿਲ ਕੇ ਰਹਿੰਦੇ ਹਾਂ। ਅਸੀਂ ਜੇ ਸਿੱਖ ਹਾਂ ਤਾਂ ਅਸੀਂ ਮੰਦਿਰ 'ਚ ਵੀ ਮੱਥਾ ਟੇਕਦੇ ਹਾਂ, ਮਸਜਿਦ ਵੀ ਟੇਕਦੇ ਹਾਂ, ਗਿਰਜਾ ਘਰ 'ਚ ਵੀ ਮੱਥਾ ਟੇਕਦੇ ਹਾਂ। ਸਾਡੇ ਵਾਸਤੇ ਸਾਰੇ ਸਤਿਕਾਰਯੋਗ ਨੇ, ਜਿਹੜੇ ਧਾਰਮਿਕ ਸਥਾਨ ਨੇ ਉਹ ਸਭ ਵਾਸਤੇ ਖੁੱਲ੍ਹੇ ਹੁੰਦੇ ਨੇ। ਸੋ ਇਸ ਕਰਕੇ ਇਹਨਾਂ 'ਚ ਵੰਡੀ ਨਾ ਪਾ ਕੇ ਸਭ ਨੂੰ ਸਾਂਝੀਵਾਲਤਾ ਦਾ ਜਿਹੜਾ ਸੰਦੇਸ਼ ਹੈ ਉਹ ਦੇਣਾ ਚਾਹੀਦਾ।
ਨਰਿੰਦਰ ਮੋਦੀ ਨੇ ਅੱਜ ਸਪੀਚ 'ਚ ਕਿਹਾ ਵੀ ਜਿਹੜਾ ਆਪ ਪਾਰਟੀ ਲਾਇਸੈਂਸ ਦਿੰਦੇ ਆ ਨਸ਼- ਨ- ਨਸ਼ੇ ਦੇ ਸੌਦਾਗਰਾਂ ਨੂੰ ਤੇ ਆਪ ਹੋਲਸੇਲਰ ਆ।
ਨਹੀਂ, ਅਸੀਂ ਦੋ ਸਾਲ 'ਚ ਹੀ ਸੇਲਰ ਬਣ ਗਏ। ਜਿਨ੍ਹਾਂ ਦੀਆਂ ਸਰਕਾਰਾਂ ਰਹੀਆਂ ਉਹਨਾਂ ਦੇ ਜਿਹੜਾ ਖੰਡਾਏ ਹੋਏ ਕੰਡੇ ਨੇ, ਅਸੀਂ ਤਾਂ ਉਹਨਾਂ ਨੂੰ ਚੁਗਣ ਲੱਗੇ ਹੋਏ ਹਾਂ। ਔਰ ਜੇ ਮੋਦੀ ਸਾਹਿਬ ਆਹੀ ਕਹਿ ਰਹੇ ਨੇ, ਅਸਲ ਦੇ ਵਿੱਚ ਸਹੀ ਮਾਇਨਿਆਂ ਦੇ ਵਿੱਚ ਜੇ ਵੱਡਾ ਇਹਦਾ ਨਸ਼ੇ ਦਾ ਸਭ ਤੋਂ ਵੱਡਾ ਕੋਈ ਪੈਡਲਰ ਹੈ ਤਾਂ ਉਹ ਬੀਜੇਪੀ ਹੈ। ਤੁਸੀਂ ਦੇਖਿਆ ਪਿਛਲੇ ਸਮੇਂ ਦਰਮਿਆਨ ਕਿੱਡੀ ਵੱਡੀ ਖੇਪ ਹੈ ਜਿਹੜੀ ਉਹ ਤੋਂ ਪੋਰਟ ਤੋਂ ਫੜੀ ਗਈ ਸੀ, ਪਰ ਉਹਨਾਂ ਨੇ ਉਸ ਤੇ ਕਾਰਵਾਈ ਕੀ ਕੀਤੀ? ਕੋਈ ਕਾਰਵਾਈ ਨਹੀਂ ਕੀਤੀ। ਅਸਲ ਦੇ ਵਿੱਚ ਸਹੀ ਮਾਇਨਿਆਂ 'ਚ ਨਸ਼ਾ ਹੈ ਜਿਹੜਾ ਉਹ ਬੀਜੇਪੀ ਜਿਹੜੀ ਉਹੀ ਵਿਕਾ ਰਹੀ ਹੈ, ਉਹਨਾਂ ਦੀਆਂ ਪੋਰਟਾਂ ਰਾਹੀਂ ਆ ਰਿਹਾ। ਬਾਰਡਰਾਂ ਤੇ ਜੇ ਆਪਾਂ ਗੱਲ ਕਰੀਏ ਉੱਥੇ ਕਿਹੜੀਆਂ ਫੋਰਸਾਂ ਨੇ, ਜਿਹੜੀ ਬੀਐਸਐਫ ਹੈ ਜਾਂ ਹੋਰ ਹੈ, ਉਹ ਕਿਹਦੇ ਅੰਡਰ ਹੈ? ਉਹ ਕੇਂਦਰ ਦੇ ਅੰਡਰ ਹੈ। ਫਿਰ ਕੇਂਦਰ ਨੂੰ ਆਪਣਾ ਕੱਸਣਾ ਚਾਹੀਦਾ ਸਕੰਜਾ। ਕੋਈ ਜਿਹੜੇ ਨਾਈਜੀਰੀਆ ਤੋਂ ਆ ਕੇ ਲੈ ਕੇ ਆ ਰਹੇ ਨੇ ਉਹ ਕਿਹਦੇ ਰਾਹੀਂ ਆ ਰਹੇ ਨੇ? ਉਹ ਕੇਂਦਰ ਕੇਂਦਰ ਦੀਆਂ ਸਿਕਿਉਰਟੀਆਂ ਨੇ ਉੱਥੇ ਲੱਗੀਆਂ ਹੋਈਆਂ, ਉਹ ਕੇਂਦਰ ਕਰਾ ਰਿਹਾ, ਬੀਜੇਪੀ ਕਰਾ ਰਹੀ ਹੈ, ਮੋਦੀ ਕਰਾ ਰਿਹਾ। ਸੋ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ, ਉਹਨਾਂ ਦਾ ਸਭ ਨੂੰ ਕੜਾ ਸੰਦੇਸ਼ ਹੈ ਕਿ ਨਸ਼ਾ ਵੇਚਣ ਵਾਲਾ ਕੋਈ ਨਹੀਂ ਬਖਸ਼ਿਆ ਜਾਊਗਾ, ਚਾਹੇ ਉਹ ਪਾਰਟੀ ਦਾ ਕਾਰਜਕਰਤਾ, ਚਾਹੇ ਕਿਸੇ ਵੀ ਪਾਰਟੀ ਦਾ ਕਾਰਜਕਰਤਾ ਹੋਵੇ ਜਾਂ ਕੋਈ ਲੀਡਰ ਹੋਵੇ, ਕੋਈ ਬਖਸ਼ਿਆ ਨਹੀਂ ਜਾਊਗਾ।
ਜਿਹੜਾ ਫੇਰੀ ਆ ਦੋ ਦਿਨ ਦੀ, ਉਹਦਾ ਅਸਰ ਹੋਏਗਾ ਮੋਦੀ ਦਾ ਪੰਜਾਬ 'ਚ?
ਨਹੀਂ, ਮੋਦੀ ਦੀ ਕੀ ਫੇਰੀ ਹੈ ਜੀ, ਜਿਹੜਾ ਪੰਜ ਪੰਜ ਸੌ ਰੁਪਈਆ ਦੇ ਕੇ ਵਿਚਾਰੇ ਲੈ ਕੇ ਆਏ ਨੇ, ਉਹਨਾਂ ਨੇ ਕੀ ਉਹ ਕਰਨਾ? ਉਹਨਾਂ ਨੂੰ ਵਿਚਾਰਿਆਂ ਨੂੰ ਆਪਣੇ ਚੁੱਲ੍ਹੇ ਤੱਕ ਮਤਲਬ ਹੈ, ਉਹਨਾਂ ਦਾ ਚੁੱਲ੍ਹਿਆਂ ਦੀ ਤਾਂ ਅੱਗ ਮੋਦੀ ਨੇ ਬੁਝਾਤੀ। ਸੋ ਇਸ ਕਰਕੇ ਕੋਈ ਇਹਦੇ ਨਾਲ ਫਰਕ ਨਹੀਂ ਪੈਣਾ। ਲੋਕ ਪਹਿਲਾਂ ਆਪਦਾ ਮਨ ਹੈ ਜਿਹੜਾ ਬਣਾ ਚੁੱਕੇ ਨੇ, ਉਹ ਆਮ ਆਦਮੀ ਪਾਰਟੀ ਨੂੰ ਵੱਡੇ ਪੱਧਰ ਤੇ ਜਿਹੜਾ ਸਮਰਥਨ ਦੇਣਗੇ ਔਰ ਵੱਡੇ ਮਾਰਜਨ ਨਾਲ ਜਿੱਤ ਕੇ ਤੇਰਾਂ ਤੇਰਾਂ ਲੋਕ ਸਭਾ ਸੀਟਾਂ ਜਿਹੜੀਆਂ ਸਾਡੇ ਐਮਪੀ ਨੇ ਉਹ ਕੇਂਦਰ 'ਚ ਜਾਣਗੇ।
ਚੌਧਰੀ ਮਾਜਰੇ ਦੇ ਵਿੱਚ ਵੱਡਾ ਇਕੱਠ ਜਿਹੜਾ ਜੀ, ਤਕਰੀਬਨ ਪੰਦਰਾਂ ਸੌ ਦੇ ਆਸ-ਪਾਸ ਇਕੱਠ ਹੈ ਜੀ। ਤੇਜਿੰਦਰ ਖਹਿਰਾ ਮੇਰੇ ਛੋਟਾ ਵੀਰ ਆ, ਮੇਰੇ ਨਾਲ ਹੁੰਦੇ ਹਮੇਸ਼ਾ, ਉਹਨਾਂ ਦਾ ਪਿੰਡ ਆ, ਉਹ 'ਚ ਇੱਥੇ ਪ੍ਰੋਗਰਾਮ ਰੱਖਿਆ ਔਰ ਤਕਰੀਬਨ ਦੋ ਸੌ ਦੇ ਆਸ-ਪਾਸ ਟਕਸਾਲੀ ਅਕਾਲੀ ਜਿਹੜੇ ਕਿ ਬਹੁਤ ਆਪਣੇ ਆਪ ਦੇ ਵਿੱਚ ਜਿਨ੍ਹਾਂ ਦੀ ਬਹੁਤ ਪਕੜ ਆ ਹਲਕੇ ਦੇ ਵਿੱਚ, ਉਹ ਸਾਰੇ ਪਰਿਵਾਰ ਜਿਹੜੇ ਆ, ਜਿਹਦੇ ਵਿੱਚ ਸਰਪੰਚ ਸਾਹਿਬਾਨ ਵੀ ਨੇ, ਚੇਅਰਮੈਨ ਵੀ ਨੇ, ਉਹ ਸਾਰੇ ਆਮ ਆਦਮੀ ਪਾਰਟੀ ਸ਼ਾਮਲ ਹੋ ਰਹੇ ਆ। ਮੈਂ ਸਾਰਿਆਂ ਦਾ ਦਿਲੋਂ ਸਵਾਗਤ ਕਰਦਾ ਜੀ। ਬਿਲਕੁਲ ਮਾਨ ਸਾਹਿਬ ਨੇ ਗੱਲ ਕਹੀ ਸੀ, ਭਗਵੰਤ ਮਾਨ ਸਾਹਿਬ ਨੇ, ਕਿ ਦੋ ਹਜ਼ਾਰ ਵੀਹ ਦੇ ਵਿੱਚ Akali Dal ਖਾਲੀ ਹੋ ਜਾਣਾ। ਦੇਖ ਲਓ, ਦੋ ਹਜ਼ਾਰ ਵੀਹ ਤੋਂ ਖਾਲੀ ਹੁੰਦਾ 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 ਹੁਣ ਤਾਂ ਬਿਲਕੁਲ ਹੀ ਖਾਲੀ ਹੋ ਗਿਆ ਜੀ। ਅੱਜ ਇਹ ਹਾਲਾਤ ਹੋ ਗਏ ਕਿ ਪੰਜਾਬ ਦੇ ਵਿੱਚ Akali Dal ਦੀ ਇੱਕ ਵੀ ਸੀਟ ਨਹੀਂ ਆ ਰਹੀ ਲੋਕ ਸਭਾ ਦੀ, ਤੇ ਉਹਨਾਂ ਨੂੰ ਪਤਾ ਲੱਗ ਗਿਆ। ਚੰਡੀਗੜ੍ਹ ਤੋਂ Akali Dal ਦਾ ਕੈਂਡੀਡੇਟ ਮੈਦਾਨ ਛੱਡ ਕੇ ਭੱਜ ਗਿਆ ਜੀ। ਇਹ ਇਹ ਹਨਾ ਇਹ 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 ਬਹੁਤ ਮਤਲਬ ਉਦਾਹਰਨ ਹੈ ਔਰ ਆਮ ਆਦਮੀ ਪਾਰਟੀ ਚੜ੍ਹਤ ਦੀ ਨਿਸ਼ਾਨੀ ਹੈ ਜੀ।
ਦੇਖੋ ਜੀ, ਪਹਿਲਾਂ ਤਾਂ ਮੈਂ ਸਾਡੇ ਸਾਰੇ ਇਲਾਕਾ ਨਿਵਾਸੀਆਂ ਦਾ, ਮੇਰੇ ਪਿੰਡ ਦਿਆਂ ਦਾ, ਸਾਰੇ ਨਗਰ ਨਗਰ ਨਿਵਾਸੀ ਨੇ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਜੋ ਮੇਰੇ ਨਿੱਕੇ ਜਿਹੇ ਸੱਦੇ ਤੇ ਸਾਡਾ ਉਮੀਦ ਸੀਗਾ, ਅਸੀਂ ਤਿੰਨ ਸੌ ਕੁਰਸੀ ਲਾਈ ਸੀ ਵੀ ਤਿੰਨ ਸੌ ਜਾਂ ਚਾਰ ਸੌ ਦਾ ਇਕੱਠ ਹੋਣਾ, ਤੇ ਆਪਣੇ ਨਗਰ ਦਾ ਜੋ ਮੈਂ ਇੱਕ ਸਵੇਰੇ ਮੇਰੇ ਕਈ ਦੋਸਤਾਂ ਨੇ ਇੱਕ ਸਟੇਟਸ ਪਾਤੇ ਫੇਸਬੁੱਕ ਤੇ ਜਾਂ WhatsApp ਤੇ ਵੀ ਚੌਧਰੀ ਮਾਜਰਾ ਵਿਖੇ ਮੰਤਰੀ ਸਾਹਿਬ ਆ ਰਹੇ ਨੇ, ਇਕੱਠ ਹੈ, ਤੇ ਅੱਜ ਰਿਕਾਰਡ ਤੋੜ ਇਕੱਠ ਹੈ ਜੀ। ਮੈਨੂੰ ਲੱਗਦਾ ਪੰਦਰਾਂ ਸੌ ਤੋਂ ਦੋ ਹਜ਼ਾਰ ਦੇ ਜੋ ਨਜ਼ਦੀਕ ਇੱਥੇ ਇਕੱਠ ਹੈ ਜੀ। ਸਾਨੂੰ ਪਿਆਰ ਕਰਨ ਵਾਲੇ, ਆਮ ਆਦਮੀ ਪਾਰਟੀ ਨੂੰ ਪਿਆਰ ਕਰਨ ਵਾਲੇ ਉਰੇ ਪਹੁੰਚੇ ਨੇ, ਉਹਨਾਂ ਦਾ ਮੈਂ ਤਹਿ ਦਿਲੋਂ ਧੰਨਵਾਦ ਕਰਦਾ। ਤੇ ਤੁਸੀਂ ਗੱਲ ਕਰਦੇ ਹੋ ਜੁਆਇਨਿੰਗਾਂ ਦੀ, ਮੈਨੂੰ ਲੱਗਦਾ ਸ਼ੁਰੂਆਤ ਹੈ ਜੀ ਅੱਜ Akali Dal ਛੱਡ ਕੇ ਕੁਝ ਕਾਂਗਰਸੀ ਨੇ ਜੋ ਆਮ ਆਦਮੀ ਪਾਰਟੀ ਨੂੰ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਹੋ ਰਹੇ ਨੇ, ਔਰ ਅਸੀਂ ਉਹਨਾਂ ਦਾ ਉਹਨਾਂ ਦਾ ਕਦੇ ਵੀ ਮਾਣ ਔਰ ਕਦੇ ਵੀ ਉਹਨਾਂ ਨੂੰ ਇਹ ਨਹੀਂ ਲੱਗੂਗਾ ਵੀ ਅਸੀਂ ਗਲਤ ਪਾਰਟੀ ਵਿੱਚ ਆਏ, ਮਾਣ ਨੂੰ ਵਧਾਵਾਂਗੇ, ਜੋ ਕਿ ਸਾਡੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਟੀਚਾ ਵੀ ਆਉਣ ਵਾਲੇ ਟਾਈਮ 'ਚ ਜੋ ਸਾਡੀ ਪਾਰਟੀ ਹੈ ਪੰਜਾਬ ਵਾਸਤੇ ਚੰਗੇ, ਯੂਥ ਵਾਸਤੇ ਚੰਗੇ ਜੋ ਰੁਝਾਨ ਬਣ ਰਹੇ ਨੇ, ਲੋਕਾਂ ਪ੍ਰਤੀ ਵੀ ਚੰਗੇ ਕੰਮ ਕਰ ਰਹੀ ਹੈ ਪਾਰਟੀ। ਆਉਣ ਵਾਲੇ ਟਾਈਮ 'ਚ ਉਹਨਾਂ ਨੂੰ ਬੜਾ ਮਾਣ ਹੋਊਗਾ ਵੀ ਅਸੀਂ ਜਿਹੜੀਆਂ ਇਹ ਪਾਰਟੀਆਂ ਨੇ ਕਾਂਗਰਸ, ਅਕਾਲੀ, ਇਹਨਾਂ ਨੂੰ ਛੱਡ ਕੇ ਆਮ ਆਦਮੀ ਪਾਰਟੀ ਵਿੱਚ ਸ਼ਾਮਲ, ਉਹਨਾਂ ਨੂੰ ਇਸ ਚੀਜ਼ ਤੇ ਮਾਣ ਹੋਊਗਾ। ਕੱਲ੍ਹ ਨੂੰ ਇਹ ਜੁਆਇਨਿੰਗ ਪੰਜ ਸੌ ਦੀ ਵੀ ਹੋਊਗੀ। ਜਿੱਤ ਸਾਡੀ ਯਕੀਨੀ ਹੈ ਜੀ, ਜਿੱਤ ਦਾ ਕੋਈ ਦੌਰਾਏ ਨਹੀਂ ਹੈਗਾ, ਸਾ ਇੱਕ ਕਿਸੇ ਨਾਲ ਸਾਡਾ ਕੋਈ ਮੈਚ ਨਹੀਂ, ਆਲ ਦੀ ਆਲ ਸਿਰਫ ਡਾਕਟਰ ਬਲਵੀਰ ਸਿੰਘ ਜੀ ਜਿੱਤਣਗੇ, ਕਿਸੇ ਨਾਲ ਉਹਨਾਂ ਦਾ ਕੋਈ ਮੈਚ ਨਹੀਂ ਯਾਰ, ਕਈ ਕੋਈ ਮੁਕਾਬਲਾ ਨਹੀਂ।
ਦੱਸ ਦੇਈਏ ਕਿ ਲੋਕ ਸਭਾ ਚੋਣਾਂ ਨੂੰ ਲੈ ਕੇ ਸਾਰੀਆਂ ਸਿਆਸੀ ਧਿਰਾਂ ਪੱਬਾਂ ਭਾਰ ਨੇ, ਹਰ ਕੋਈ ਪੂਰਾ ਜ਼ੋਰ ਲਗਾ ਰਿਹਾ ਹੈ ਤੇ ਕੁਝ ਦਿਨ ਬਾਕੀ ਨੇ। ਪੰਜਾਬ ਦੇ ਵਿੱਚ ਲਾਸਟ ਗੇਟ ਦੀ ਜਿਹੜੀ ਆ ਉਹ VOTING ਹੋਣ ਵਾਲੀ ਹੈ, ਜਿਸ ਦੇ ਤਹਿਤ ਤਿਆਰੀਆਂ ਵੀ ਕੀਤੀਆਂ ਜਾ ਰਹੀਆਂ ਨੇ। ਵੋਟਰਾਂ ਨੂੰ ਵੱਧ ਤੋਂ ਵੱਧ ਇਕੱਠਾ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਤੇ ਦਲ ਬਦਲੀਆਂ ਦਾ ਸਿਲਸਿਲਾ ਵੀ ਨਿਰੰਤਰ ਜਾਰੀ ਹੈ। ਹੁਣ ਦੇਖਣਾ ਹੋਵੇਗਾ ਕਿ ਪੰਜਾਬ ਦੀਆਂ ਤੇਰਾਂ ਲੋਕ ਸਭਾ ਸੀਟਾਂ ਦੇ ਉੱਤੇ ਕਿਹੜੀਆਂ-ਕਿਹੜੀਆਂ ਧਿਰਾਂ ਦੇ ਉਮੀਦਵਾਰ ਬਾਜ਼ੀ ਮਾਰਦੇ ਨੇ। ਚੋਣ ਦੰਗਲ 'ਚ ਕਿਹੜੀ ਧਿਰ ਰਹੇਗੀ ਭਾਰੀ?
ਲੋਕ ਸਭਾ 'ਚ ਜਾਣ ਦੀ ਕਿਹਦੀ ਆਊਗੀ ਵਾਰੀ?
ਭਖੇ ਮਾਹੌਲ 'ਚ ਲੀਡਰਾਂ ਦੇ ਬਿਆਨ ਨੇ ਕਿਹਨੂੰ ਚੋਭ ਮਾਰੀ?
ਵੋਟਰਾਂ ਨੇ ਮਤਦਾਨ ਦੀ ਖਿੱਚੀ ਤਿਆਰੀ।
VOTING ਤੋਂ ਲੈ ਕੇ ਨਤੀਜਿਆਂ ਤੱਕ
D five channel Punjabi ਤੁਹਾਨੂੰ ਦੇਵੇਗਾ ਸਾਰੀ ਜਾਣਕਾਰੀ।
ਆਓ ਇੱਕ ਜੂਨ ਨੂੰ ਆਪਣੇ ਵੋਟ ਦੇ ਹੱਕ ਦਾ ਇਸਤੇਮਾਲ ਕਰਕੇ ਜ਼ਿੰਮੇਵਾਰ ਨਾਗਰਿਕ ਹੋਣ ਦਾ ਪ੍ਰਮਾਣ ਦਈਏ। ਨਿਡਰ ਹਾਂ, ਨਿਰਪੱਖ ਰਹਾਂਗੇ,
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਜ਼ਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ, ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ।
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼।
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ, ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D five channel Hindi भी होगा साथ।
D five channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D five channel Punjabi, ਜਿਹੜਾ ਲਾਂਚ ਹੋ ਚੁੱਕਾ ਹੈ ਹੁਣ ਕੈਨੇਡਾ ਵਿੱਚ।